ਦੇ ਫਰੈਂਡ ਕੁੜਕਾਂ ਦੀ ਸਾਰੀ ਸੰਗਤ ਆਓ ਫਤਿਹ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਨੀ ਆ ਜੋਲਵੀਰ ਜੀ ਦਾ ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਲੀਕਿਆ ਮੇਰੀ ਬੇਨਤੀ ਆ ਤੁਸੀਂ ਵੀ ਉੱਪਰ ਹੀ ਆ ਜਾਓ ਜੀ ਸੋ ਬਹੁਤ ਨੇਕ ਪ੍ਰਾਲਾ ਬਹੁਤ ਵਿਲੱਖਣ ਸੋਚ ਹੈ ਕਿ ਆਪਾਂ ਨੂੰ ਧੀਆਂ ਦੇ ਵੀ ਲੋਹੜੀ ਮਨਾਉਣੀ ਚਾਹੀਦੀ ਆ ਲੋੜੀ ਤਾਂ ਹਰੇਕ ਆਪਦੇ ਆਪ ਦੇ ਘਰ ਕਰਦਾ ਸਾਰਿਆਂ ਨੂੰ ਚਾਹ ਹੁੰਦਾ ਵੀ ਸਾਡੇ ਘਰ ਬੱਚਾ ਪੈਦਾ ਹੋਇਆ ਅਸੀਂ ਲੋੜੀ ਦਾ ਚਾਹ ਕਰਾਂਗੇ ਲੋੜੀ ਮਨਾਵਾਂਗੇ ਪਰ ਕਿਸੇ ਹੋਰ ਬਾਰੇ ਸੋਚਣਾ ਬਹੁਤ ਔਖਾ ਹੈ ਹਰੇਕ ਬੰਦੇ ਦੀ ਸੋਚ ਇਹ ਜੀ ਹੁੰਦੀ ਨਹੀਂ ਵਿਰਲਾ ਹੀ ਕੋਈ ਬੰਦਾ ਹੁੰਦਾ ਜੋ ਇਹ ਜੀ ਸੋਚ ਰੱਖਦਾ ਸੋ ਅਸੀਂ ਧੰਨਵਾਦ ਕਰਦੇ ਹਾਂ ਪਿੰਦੂ ਵੀਰ ਜੀ ਦਾ ਤੇ ਮੈਂ ਸਾਰੀ ਸਾਥ ਸੰਗਤ ਦਾ ਵੀ ਧੰਨਵਾਦ ਕਰਦੀ ਹਾਂ ਜਿਹੜੇ ਇੱਥੇ ਹੈ ਬਹੁਤ ਚਾਵਾਂ ਨਾਲ ਪਹੁੰਚੇ ਹੋ ਤੁਸੀਂ 3ਾਂ ਦੀਆਂ ਮਾਵਾਂ ਵੀ ਨੇ ਮੇਰੇ ਵਰਗੀਆਂ ਜਿਹੜੀਆਂ ਨੱਚ ਰਹੀਆਂ ਸੀਗੀਆਂ ਆਪ ਦਾ ਪੂਰਾ ਇੰਜੋਏ ਕਰ ਰਹੀਆਂ ਸੀਗੀਆਂ ਸੋ ਅੱਜ ਕੱਲ 3 ਪੁੱਤਾਂ ਵਾਲਾ ਜਿਹੜਾ ਫਰਕ ਹੈ ਉਹ ਬਹੁਤ ਮਿਟ ਗਿਆ ਮੈਨੂੰ ਲੱਗਦਾ 3ਾਂ ਦੇ ਹੋਣ ਦਾ ਜ਼ਿਆਦਾ ਚਾ ਚੜਦਾ ਕਿਉਂਕਿ ਪਤਾ ਹੁੰਦਾ ਹੈ ਇਹਨਾਂ ਨੇ ਤਾਂ ਆਪ ਹੀ ਕਿਸੇ ਨਾ ਕਿਸੇ ਮੰਜ਼ਲ ਤੇ ਪਹੁੰਚ ਜਾਣਾ ਸਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ ਇੱਕ ਸਹੀ ਰਸਤਾ ਦਿਖਾਉਣ ਦੀ ਲੋੜ ਹੈ ਇੱਕ ਮੌਕਾ ਦੇਣ ਦੀ ਲੋੜ ਹੁੰਦੀ ਹੈ ਬੱਚੇ ਨੂੰ ਕਿ ਉਹਨੂੰ ਚੰਗੀ ਐਜੂਕੇਸ਼ਨ ਮਿਲ ਜੇ ਉਹਨੂੰ ਦੁਨੀਆਦਾਰੀ ਦੀ ਸਮਝ ਆ ਜਾਵੇ ਬੱਚੇ ਨੇ ਆਪਣੀ ਮੰਜ਼ਲ ਆਪ ਹੀ ਲੱਭ ਲੈਣੀ ਹੈ ਕੋਈ ਮੰਤੇ ਜਾਂ ਆਪਣੇ ਆਪ ਤੇ ਬੋਝ ਨਾ ਲਿਆ ਕਰੋ ਇਸ ਗੱਲ ਦਾ ਛੋਟੀ ਜਿਹੀ ਜ਼ਿੰਦਗੀ ਹੈ ਮੈਨੂੰ ਲੱਗਦਾ ਐਨਜੋਏ ਕਰ ਲੈਣੀ ਚਾਹੀਦੀ ਆਪਣੀ ਗਰਬਾਣੀ 'ਚ ਵੀ ਆਉਂਦਾ ਕਿ ਸੋ ਕਿਉ ਮੰਦਾ ਆਖੀ ਹੈ ਜਿਤ ਜੰਮੇ ਰਾਜਾਨ ਸੋ ਉਸ ਮਾਲਕ ਦੀ ਦੇਣ ਹੈ ਬਹੁਤ ਕੀਮਤੀ ਬੱਚੇ ਨੇ ਹਰੇਕ ਬੱਚਾ ਬਹੁਤ ਕੀਮਤੀ ਹੈ ਉਹਨੂੰ ਬਹੁਤ ਸੰਭਾਲ ਕੇ ਰੱਖਿਆ ਕਰੋ ਉਹਨੂੰ ਚੰਗੀਆਂ ਚੀਜ਼ਾਂ ਸਿਖਾਓ ਦੁਨੀਆਦਾਰੀ ਵਿੱਚ ਵਿਚਰਨਾ ਸਿਖਾਓ ਮੈਨੂੰ ਲੱਗਦਾ ਹੈ ਅੱਜ ਕੱਲ ਦੇ ਬੱਚੇ ਇੰਨੇ ਕੁ ਟੈਲੈਂਟਡ ਨੇ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈ ਆਪਾਂ ਨੂੰ ਜ਼ਿਆਦਾ ਸਹੀ ਪਰਵਰਿਸ਼ ਕਰਦੋ ਉਹ ਆਪ ਹੀ ਕਿਸੇ ਨਾ ਕਿਸੇ ਰਸਤੇ 'ਤੇ ਪੈ ਜਾਣਗੇ ਤੇ ਅੱਜ ਕੱਲ ਦੀਆਂ ਮਾਵਾਂ ਮੈਨੂੰ ਲੱਗਦਾ ਜ਼ਿਆਦਾ ਐਜੂਕੇਟਡ ਨੇ ਤੁਹਾਨੂੰ ਵੀ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਕੀ ਕੀ ਕਰਨਾ ਸਾਰੀਆਂ ਹੱਸ ਰਹੀਆਂ ਨੇ ਕਿਉਂਕਿ ਸਾਰੇ ਪੜ੍ਹੇ ਲਿਖੇ ਹੋ ਤੁਸੀਂ ਪੰਜਾਬ ਆਪਣਾ ਬਹੁਤ ਤਰੱਕੀ ਕਰ ਰਿਹਾ ਹੈ ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ ਕਿ ਤੀਆਂ ਪੁੱਤਾਂ ਨੂੰ ਵਧੀਆ ਆਪਾਂ ਐਜੂਕੇਸ਼ਨ ਦੇ ਦਈਏ ਕਿਸੇ ਨਾ ਕਿਸੇ ਰਸਤੇ ਪਾ ਦਈਏ ਸੋ ਮੁੱਖ ਮੰਤਰੀ ਸਾਹਿਬ ਵੀ ਆਪਦੀ ਮਿਹਨਤ ਕਰ ਰਹੇ ਨੇ ਪਰ ਪੰਜਾਬ ਦੀ ਤਰੱਕੀ ਤਾਂ ਹੀ ਹੋਊ ਜੇ ਤੁਹਾਡੇ ਸਾਰਿਆਂ ਦੀ ਤਰੱਕੀ ਹੋਵੇ ਜੇ ਇੱਕ ਇੱਕ ਘਰ ਦੀ ਤਰੱਕੀ ਹੋਊਗੀ ਥੋੜੇ ਨਾਲ ਹੀ ਪੰਜਾਬ ਹੈ ਜੇ ਪੰਜਾਬ ਦੇ ਬੱਚੇ ਪੜ੍ਹਨਗੇ ਲਿਖਣਗੇ ਵਧੀਆ ਨੌਕਰੀਆਂ ਤੇ ਲੱਗਣਗੇ ਤਾਂ ਹੀ ਪੰਜਾਬ ਤਰੱਕੀ ਕਰੂਗਾ ਪੰਜਾਬ ਉਹੀ ਖੁਸ਼ਹਾਲ ਪੰਜਾਬ ਬਣੂਗਾ ਇਹ ਲੋੜੀਆਂ ਦੇ ਮੇਲੇ ਆਪਾਂ ਦੇਖਿਆ ਕਿ ਭੁੱਲੇ ਗਏ ਸੀਗੇ ਲੋਕ ਲੋੜੀਆਂ ਵੀ ਮਨਾਉਣੋ ਇੰਨਾ ਟ੍ਰੈਂਡ ਚੱਲ ਗਿਆ ਸੀਗਾ ਕਿ ਆਪਾਂ ਬਾਹਰ ਭੇਜ ਦਈਏ ਬੱਚਿਆਂ ਨੂੰ ਜਿਵੇਂ ਤੇਵੇਂ ਜੋਰ ਲਾ ਕੇ ਉੱਥੇ ਜਾ ਕੇ ਆਉ ਦਾ ਸੈੱਟ ਹੋ ਜਾਣ ਬਹੁਤ ਮਾਲਕ ਦਾ ਸ਼ੁਕਰਾਨਾ ਕਰਦੇ ਆ ਕਿ ਇਹ ਤਿਉਹਾਰ ਜਿਹੜੇ ਨੇ ਆਪਣੀਆਂ ਪ੍ਰਾਤਣ ਇਹ ਦੁਆਰਾ ਹੋਂਦ ਚ ਆਏ ਨੇ ਲੋਕ ਆਪਦੇ ਮਨਾ ਰਹੇ ਨੇ ਲੋਹੜੀਆਂ ਨੂੰ ਚਾਵਾਂ ਨਾਲ ਤੀਆਂ ਨੂੰ ਬਹੁਤ ਚਾਵਾਂ ਨਾਲ ਅੱਜ ਕੱਲ ਲੋਕ ਮਨਾ ਰਹੇ ਨੇ ਸੋ ਸਰਕਾਰ ਉਪਰਾਲੇ ਕਰ ਰਹੀ ਹੈ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਵੇਂ ਤੁਸੀਂ ਪਿਆਰ 2022 ਚ ਮੁੱਖ ਮੰਤਰੀ ਸਾਹਿਬ ਨੂੰ ਬਖਸ਼ਿਆ ਓਵੇਂ ਪਿਆਰ ਕਰਦੇ ਰਹੋ ਕਦੇ ਵੀ ਅਸੀਂ ਕੰਮਾਂ 'ਚ ਕਮੀ ਨਹੀਂ ਆਉਣ ਦਿੰਦੇ ਚਿੰਨੇ ਜੋ ਕੇ ਹੈ ਗਿਆ ਤੁਹਾਡੇ ਵਿੱਚ ਹਾਜ਼ਰ ਰਹਾਂਗੇ ਤੁਹਾਡੇ ਵਿੱਚ ਵਿਚਰਦੇ ਰਹਾਂਗੇ ਮੈਂ ਸਿਆਸੀ ਪ੍ਰੋਗਰਾਮਾਂ ਤੇ ਨਾਲ ਕਿਤੇ ਜਾਵਾਂ ਨਾ ਜਾਵਾਂ ਜਿੱਥੇ ਧੀਆਂ ਦੀ ਗੱਲ ਹੋਵੇ ਜਿੱਥੇ ਸਮਾਜ ਦੀ ਗੱਲ ਹੋਵੇ ਮੈਥੋਂ ਨਾ ਨਹੀਂ ਕੀਤੀ ਜਾਂਦੀ ਮੇਰਾ ਦਿਲ ਕਰਦਾ ਕਿ ਆਪ ਦੇ ਲੋਕਾਂ ਨੂੰ ਮਿਲ ਕੇ ਆਵਾਂ ਕੋਈ ਤੁਹਾਡੇ ਤੋਂ ਗੱਲ ਸਿੱਖਣ ਨੂੰ ਮਿਲਦੀ ਹੈ ਕੋਈ ਅਸੀਂ ਤੁਹਾਡੇ ਨਾਲ ਗੱਲ ਕਰ ਲੈਣੇ ਆ ਵਧੀਆ ਲੱਗਦਾ ਜਿਵੇਂ ਮੈਡਮ ਨੇ ਵੀ ਤੁਹਾਨੂੰ ਪਹਿਲਾਂ ਦੱਸਿਆ ਵੀ ਅੱਜ ਪੰਜਾਬ 'ਚ ਸਭ ਤੋਂ ਜ਼ਿਆਦਾ ਐਸਐਸਪੀ ਕੁੜੀਆਂ ਤੇ ਡੀਸੀ ਕੁੜੀਆਂ ਲੱਗੀਆਂ ਹੋਈਆਂ ਨੇ ਕੁੜੀਆਂ ਕਿਸੇ ਵੀ ਗੱਲੋਂ ਪਿੱਛੇ ਨਹੀਂ ਹੈਗੀਆਂ ਤੁਸੀਂ ਮੌਕਾ ਤਾਂ ਦਿਓ ਇੱਕ ਜੇ ਆਪਾਂ ਗੱਲ ਕਰ ਲਈਏ ਪੁਲਿਸ 'ਚ ਭਰਤੀ ਹੁੰਦੇ ਨੇ ਬੱਚੇ ਉਹਦੇ 'ਚ ਵੀ ਕੁੜੀਆਂ ਸਭ ਤੋਂ ਅੱਗੇ ਨਿਕਲ ਜਾਂਦੀਆਂ ਜਦੋਂ ਰਿਜ਼ਲਟ ਆਉਂਦੇ ਨੇ 10ਵੀਂ 12ਵੀਂ ਦੇ ਜੇ ਤੁਸੀਂ ਅਖਬਾਰ ਖੋਲੋਗੇ ਮੈਨੂੰ ਲੱਗਦਾ 90% ਕੁੜੀਆਂ ਪਹਿਲੇ ਨੰਬਰ 'ਤੇ ਆਈਆਂ ਹੁੰਦੀਆਂ ਸੋ ਇਹ ਗੱਲਾਂ ਤਾਂ ਮੈਨੂੰ ਲੱਗਦਾ ਹੁਣ ਕਰਨ ਦੀ ਲੋੜ ਨਹੀਂ ਸਭ ਨੂੰ ਪਤਾ ਕਿ ਕੁੜੀਆਂ ਬਹੁਤ ਤਰੱਕੀਆਂ ਕਰ ਸਕਦੀਆਂ ਨੇ ਬਰਾਬਰ ਦੇ ਬੱਚੇ ਨੇ ਸਾਰੇ ਬਰਾਬਰ ਦੇ ਨੇ ਆਪਾਂ ਨੂੰ ਚਾਹੀਦਾ ਹੈ ਇਹੀ ਹਾਸੇ ਖੇਡੇ ਇਹੀ ਮਾਹੌਲ ਹੈ ਜਿਹੜਾ ਆਪਾਂ ਬੱਚਿਆਂ ਨੂੰ ਦਈਏ ਤੇ ਬੱਚੇ ਅੱਗੇ ਵਧਣ ਤਰੱਕੀਆਂ ਕਰਨ ਤੇ ਤੁਹਾਡੇ ਸਾਰਿਆਂ ਦਾ ਵੀ ਇੱਥੇ ਆਉਣ ਤੇ ਮੈਂ ਬਹੁਤ ਪੈਰ ਦੇ ਲੋ ਸ਼ੁਕਰਾਨਾ ਕਰਦੀਆਂ ਧੰਨਵਾਦ ਕਰਦੀਆਂ ਤੁਸੀਂ ਸਮਾਂ ਕੱਢਿਆ ਇੰਨੀ ਠੰਡ 'ਚ ਤੁਸੀਂ ਇੱਥੇ ਪਹੁੰਚੇ ਹੋ ਤੁਹਾਡਾ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ